ਅੱਜ ਫ਼ਰੀਦਕੋਟ ਦੇ ਕੋਟਕਪੂਰਾ ਰੋਡ ਤੇ ਹਰਿੰਦਰਾ ਨਗਰ ਦੇ ਗੇਟ ਦੇ ਨਜ਼ਦੀਕ ਜੈਤੋ ਕੋਟਕਪੂਰਾ ਵੱਲੋਂ ਆ ਰਹੀ ਇੱਕ ਤੇਜ਼ ਰਫ਼ਤਾਰ ਬਲੈਰੋ ਗੱਡੀ ਨੇ ਓਵਰਟੇਕ ਕਰਨ ਸਮੇਂ ਸੰਤੁਲਨ ਵਿਗੜ ਜਾਣ ਕਾਰਨ ਸਵਿਫਟ ਕਾਰ ਵਿੱਚ ਟੱਕਰ ਮਾਰ ਦਿੱਤੀ ਅਤੇ ਸਾਹਮਣੇ ਤੋਂ ਆ ਰਹੀ ਇੱਕ ਹੋਰ ਸਵਿਫਟ ਕਾਰ ਨੂੰ ਟੱਕਰ ਮਾਰਦੀ ਹੋਈ ਸੜਕ ਕਿਨਾਰੇ ਲੱਗੇ ਦਰਖਤ ਵਿੱਚ ਜਾ ਵੱਜੀ, ਜਿਸ ਦੇ ਚਲਦੇ ਮਜ਼ਬੂਤ ਖੜਾ ਦਰਖਤ ਟੁੱਟ ਕੇ ਸਵਿਫਟ ਕਾਰ ਦੀ ਛੱਤ ਉੱਤੇ ਡਿੱਗ ਪਿਆ, ਜਿਸ ਨਾਲ ਕਾਰ ਦਾ ਵੱਡਾ ਨੁਕਸਾਨ ਹੋ ਗਿਆ। ਦੂਜੇ ਪਾਸੇ ਇੱਕ ਹੋਰ ਕਾਰ ਵਿੱਚ ਬਲੈਰੋ ਗੱਡੀ ਦੇ ਵੱਜਣ ਨਾਲ ਉਸ ਦੀਆਂ ਬਾਰੀਆਂ ਨੂੰ ਨੁਕਸਾਨ ਪਹੁੰਚਿਆ। ਗਨੀਮਤ ਰਹੀ ਕਿ ਦੋਨੋਂ ਕਾਰ ਸਵਾਰਾਂ ਅਤੇ ਬਲੈਰੋ ਗੱਡੀ ਦੇ ਡਰਾਈਵਰ ਸੱਟਾਂ ਤੋਂ ਵਾਲ-ਵਾਲ ਬਚ ਗਏ। ਇਸ ਮੌਕੇ ਬਲੈਰੋ ਗੱਡੀ ਦੇ ਡਰਾਈਵਰ ਨੇ ਕਿਹਾ ਕਿ ਇਹ ਹਾਦਸਾ ਬ੍ਰੇਕ ਫੇਲ ਹੋ ਜਾਣ ਕਾਰਨ ਵਾਪਰਿਆ ਹੈ। ਹਾਦਸਾ ਕਿਵੇਂ ਹੋਇਆ ਸਾਰਾ?
ਵੀਰ ਜੀ, ਅਸੀਂ ਇੱਧਰੋਂ ਆ ਰਹੇ ਸੀ ਬਰਗਾੜੀ ਵੱਲੋਂ ਤੇ ਵੋਟਾਂ ਦੀ ਗਿਣਤੀ ਵਾਸਤੇ ਜਾ ਰਹੇ ਸੀਗੇ ਤੇ ਉਹ ਪਿੱਛੋਂ ਲੈ ਕੇ ਬਲੈਰੋ ਗੱਡੀ ਜਿਹੜੀ ਆ, ਉਹ ਪਿੱਛੋਂ ਆ ਕੇ ਵਿੱਚ ਵੱਜ ਕੇ ਤੇ ਸਿੱਧੀ ਗੱਡੀ ਵਿੱਚ ਉਹਨੇ ਮਾਰੀ। ਅਸੀਂ ਆਪਦੇ ਸਾਈਡ ਤੇ ਆਰਾਮ ਨਾਲ ਹੌਲੀ ਹੌਲੀ ਜਾ ਰਹੇ ਸੀਗੇ ਤੇ ਇਹ ਬਲੈਰੋ ਗੱਡੀ ਵਾਲਾ ਉਹਦਾ ਵੀ ਮੇਰੇ ਬ੍ਰੇਕ ਫੇਲ ਹੋ ਗਿਆ। ਵੈਸੇ ਓਵਰਟੇਕਿੰਗ ਕਰ ਰਿਹਾ ਸੀ, ਓਵਰਟੇਕ ਕਰਦੇ ਨੇ ਇਹਨੇ ਵਿੱਚ ਮਾਰ ਕੇ, ਸਿੱਧੀ ਗੱਡੀ ਵਿੱਚ ਮਾਰ ਕੇ ਸਾਡੀ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਹਾਂਜੀ।
ਇਹ ਗੱਡੀ ਵਾਲਾ ਫਿਰ ਹੁਣ ਕਿੱਧਰ ਗਿਆ?
ਆਹ ਮਾਲਕ ਅਜੇ ਪਹੁੰਚਿਆ ਨਹੀਂ, ਡਰਾਈਵਰ ਆ ਜੇ। ਇਹ ਗੱਡੀ ਇਲੈਕਸ਼ਨ ਡਿਊਟੀ ਦੇ ਉੱਤੇ ਲੱਗੀ ਹੋਈ ਸੀਗੀ ਤੇ ਹਜੇ ਸਾਨੂੰ ਮਿਲਿਆ ਨਹੀਂ ਮਾਲਕ, ਕਹਿੰਦਾ ਮੈਂ ਆ ਰਿਹਾ ਤੇ ਬਾਕੀ ਦੇਖਦੇ ਹਾਂ ਕੀ ਬਣਦਾ, ਜੇ ਹੁੰਦੀ ਨਹੀਂ ਬਣਦੀ ਕਾਰਵਾਈ ਕਰਾਂਗੇ।
ਇਲੈਕਸ਼ਨ ਡਿਊਟੀ ਤੁਹਾਡੀ ਲੱਗੀ ਹੋਈ ਸੀ ਇੱਥੇ?
ਨਹੀਂ, ਅਸੀਂ ਵੈਸੇ ਗਿਣਤੀ ਕਰਾਉਣ ਵਾਸਤੇ ਜਾ ਰਹੇ ਸੀ।
ਓਕੇ, ਤੇ ਨੁਕਸਾਨ ਕਿੰਨਾ ਕੁ ਜਾਂ ਸੱਟ ਪੇਟ ਕਿਸੇ ਵੱਜੀ?
ਹੈਗਾ ਗੱਡੀ ਦਾ ਨੁਕਸਾਨ ਹੈਗਾ 2-2.5 ਲੱਖ ਦਾ ਜੀ।
ਤੇ ਤੁਹਾਡਾ ਆਪਦਾ ਕੋਈ ਸੱਟ?
ਨਹੀਂ ਨਹੀਂ, ਬਾਈ ਬਚਾਅ ਹੋ ਗਿਆ।
ਬਚਾਅ ਹੋ ਗਿਆ? ਕੀ ਸਾਰਾ ਹਾਦਸਾ ਕਿਵੇਂ ਵਾਪਰਿਆ ਹੈ?
ਹਾਦਸਾ ਜੀ, ਮੈਂ ਨਾ ਕੋਟਕਪੂਰੇ ਵੱਲ ਨੂੰ ਜਾ ਰਿਹਾ ਸੀਗਾ ਜੀ ਤੇ ਇਹ ਨਾ ਓਵਰ ਬਲੈਰੋ ਗੱਡੀ ਵਾਲਾ ਓਵਰਟੇਕ ਕਰਨ ਲੱਗਿਆ, ਸਪੀਡ ਬਾਹਲੀ ਸੀ ਤੇ ਮੈਂ ਤਾਂ ਸਾਈਡ ਤੇ ਕਰ ਗਿਆ ਗੱਡੀ ਤੇ ਨਾਲ ਦੀ ਘਸੜ ਕੇ ਟੱਪ ਕੇ ਅੱਗੇ ਗਾਂਹ ਗੱਡੀ ਭੰਨਤੀ ਇਹਨੇ। ਨੁਕਸਾਨ ਹੋ ਗਿਆ ਜੀ, ਗੱਡੀ ਦੀਆਂ ਬਾਰੀਆਂ ਭੰਨ ਗਏ।
ਕਿੰਨਾ ਕੁ ਨੁਕਸਾਨ ਹੋਇਆ?
ਇਹਦਾ ਜੀ ਹੁਣ 20-30 ਹਜ਼ਾਰ ਦਾ ਤਾਂ ਹੈ, 30,000 ਦਾ ਹੈਗਾ ਜੀ।
ਸਵਾਰੀਆਂ ਵਿੱਚ ਬੈਠੀਆਂ ਉਹਨਾਂ ਨੂੰ?
ਮੇਰਾ ਮੈਂ ਹੀ ਸੀ ਇਕੱਲਾ ਹੀ, ਸੱਟ ਤੋਂ ਬਚ ਗਏ।
ਜਿੱਧਰੋਂ ਆ ਰਹੇ ਸੀ?
ਕੋਟਕਪੂਰਾ ਸਾਈਡ ਤੋਂ ਆ ਰਿਹਾ ਸੀਗਾ, ਬ੍ਰੇਕ ਫੇਲ ਹੋ ਗਏ ਤੇ 30 ਮੀਟਰ ਤੋਂ ਮੈਨੂੰ ਪਤਾ ਲੱਗ ਗਿਆ, 30 ਫੁੱਟ ਤੋਂ, 30 ਫੁੱਟ ਤੋਂ ਮੈਨੂੰ ਪਤਾ ਲੱਗ ਗਿਆ ਤੇ ਬ੍ਰੇਕ ਕੰਮ ਛੱਡ ਗਏ। ਨਾਲ ਦੇ ਬੰਦੇ ਬੈਠੇ ਨੇ, ਫੌਜੀ ਸੀਗੇ, BSF ਵਾਲੇ ਸੀ ਨਾਲ ਮੇਰੇ।
ਤੇ ਨੁਕਸਾਨ ਵਗੈਰਾ ਕੋਈ?
ਨੁਕਸਾਨ ਤਾਂ ਸਰ ਗੱਡੀ ਦੇ ਵੱਜੀ ਆ, ਹੁਣ ਸਾਈਡ ਤੋਂ ਵੀ ਵੱਜੀ ਆ। ਮੈਂ ਤਾਂ ਬੰਦੇ ਬਚਾਏ, ਉਧਰਲੇ ਪਾਸੇ ਬਾਈਕ ਵੀ ਜਾ ਰਹੇ ਸੀਗੇ, ਉਹਨਾਂ ਨੂੰ ਬਚਾਉਂਦੇ ਹੋਏ ਮੈਂ ਇੱਧਰ ਗੱਡੀ 'ਚ ਸੰਨ 'ਚ ਇੱਧਰ ਮਾਰਨ ਦੀ ਕੋਸ਼ਿਸ਼।
ਬਲੈਰੋ 'ਚ ਕਿੰਨੇ ਬੰਦੇ ਸਵਾਰ ਸੀ?
ਮੇਰੇ ਨਾਲ ਦੋ ਬੰਦੇ ਸੀ।
ਕੋਈ ਸੱਟ ਵੀ ਤਾਂ ਨਹੀਂ ਲੱਗੀ?
ਨਾ ਨਾ, ਗੱਡੀ VOTING 'ਚ ਲੱਗੀ ਹੋਈ ਹੈ, ਇਲੈਕਸ਼ਨ ਡਿਊਟੀ ਹੈ BSF ਦੀ।